ਹਾਂਜੀ ਦੋਸਤੋ, ਤੁਹਾਨੂੰ ਆਹ ਵੀਡੀਓ ਵਿੱਚ ਦੱਸਾਂਗੇ ਕਿਵੇਂ ਤੁਸੀਂ ਆਪਣੇ ਮੋਬਾਈਲ ਨੰਬਰਾਂ ਨੂੰ Life Time ਲਈ ਸੇਵ ਕਰਕੇ ਰੱਖ ਸਕਦੇ ਹੋ। ਬਹੁਤ ਵਾਰ ਕੀ ਹੁੰਦਾ, ਜਦੋਂ ਆਪਣਾ ਫੋਨ ਗੁੰਮ ਹੋ ਜਾਂਦਾ ਤਾਂ ਆਪਣੇ ਨਾਲ ਹੀ ਨੰਬਰ ਚਲੇ ਜਾਂਦੇ ਨੇ, ਜਾਂ ਫਿਰ ਆਪਾਂ ਜਦੋਂ ਫੋਨ ਨੂੰ ਫੋਰਗੇਟ ਕਰ ਦਿੰਦੇ ਹਾਂ, ਨਾਲ ਹੀ ਆਪਣੇ ਨੰਬਰ ਵੀ ਡਿਲੀਟ ਹੋ ਜਾਂਦੇ ਸਾਰੇ। ਤੇ ਅੱਜ ਆਪਾਂ ਤੁਹਾਨੂੰ ਇੰਨਾ ਸੌਖਾ ਤਰੀਕਾ ਦੱਸਾਂਗੇ ਵੀ ਤੁਸੀਂ ਆਪਣੇ ਨੰਬਰਾਂ ਨੂੰ Life Time ਲਈ ਸੇਵ ਕਰਕੇ ਰੱਖ ਸਕਦੇ ਹੋ। ਜਦੋਂ ਮਰਜ਼ੀ ਤੁਸੀਂ ਫੋਨ ਚੇਂਜ ਕਰੋਗੇ ਤਾਂ ਵੀ ਤੁਹਾਡੇ ਨੰਬਰ ਨਾਲ ਹੀ ਨਾਲ ਦੁਬਾਰਾ ਤੁਸੀਂ ਉਹੀ ਨੰਬਰਾਂ ਨੂੰ ਰੀਕਵਰ ਕਰ ਸਕਦੇ ਹੋ। ਕਿਸੇ ਵੀ ਫੋਨ ਦੇ ਵਿੱਚ ਜਾ ਕੇ ਉਹ ਨੰਬਰਾਂ ਨੂੰ ਰੀਕਵਰ ਕਰ ਸਕਦੇ ਹੋ ਇੱਕ ਮਿੰਟ ਦੇ ਵਿੱਚ। ਆਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੀ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਜੀ। ਆਓ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਵਿੱਚ ਚੱਲਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਕਿਵੇਂ ਤੁਸੀਂ ਇੱਕ ਦੋ ਮਿੰਟਾਂ ਵਿੱਚ ਆਪਣੇ ਨੰਬਰਾਂ ਨੂੰ ਸੇਵ ਕਰਕੇ ਰੱਖ ਸਕਦੇ ਹੋ ਜੀ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਦੇ ਡਾਇਲਰ ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਜੀ ਆਹ ਸਾਹਮਣੇ ਤੁਹਾਡੇ ਇੱਧਰ ਨਾ ਇੱਕ ਹੋਰ ਲੋਗੋ ਜਿਹਾ ਬਣਿਆ ਹੋਊਗਾ, ਇਹਦੇ ਉੱਪਰ ਜਾ ਕਲਿੱਕ ਕਰ ਦਿਓ ਤੇ ਇੱਥੇ ਸਾਰੇ ਉਹ ਨੰਬਰ ਆ ਜਾਣਗੇ ਜਿਹੜੇ ਤੁਹਾਡੇ ਫੋਨ ਦੇ ਵਿੱਚ ਸੇਵ ਨੇ ਜੀ ਕੀਤੇ ਹੋਏ। ਆਹ ਸਾਈਡ ਤੇ ਤਿੰਨ ਬਿੰਦੂ ਲੱਗੇ ਹੋਣਗੇ, ਇਹਨਾਂ ਉੱਪਰ ਜਾ ਕਲਿੱਕ ਕਰੋ। ਕਲਿੱਕ ਕਰਨ ਤੋਂ ਬਾਅਦ ਇੰਪੋਰਟ ਐਕਸਪੋਰਟ ਦਾ ਇੱਕ ਆਹ ਤੁਹਾਡੇ ਸਾਹਮਣੇ ਆਊ ਜੀ। ਇਸ ਤੋਂ ਬਾਅਦ ਜਾ ਕੇ ਨਾ ਐਕਸਪੋਰਟ ਦੇ ਵਿੱਚ ਜਾ ਕੇ ਐਕਸਪੋਰਟ ਟੂ ਸਟੋਰ, ਇਹਦੇ ਜਾ ਕੇ ਉੱਤੇ ਕਲਿੱਕ ਕਰ ਦਿਓ ਤੇ ਓਕੇ ਦੇ ਉੱਤੇ ਜਾ ਕੇ ਕਲਿੱਕ ਕਰ ਦਿਓ ਜੀ। ਇਹ ਫਾਈਲ ਨਾ ਤੁਹਾਡੇ ਫੋਨ ਦੀ ਜਿਹੜੀ ਸਟੋਰ ਆ, ਮੈਮਰੀ ਕਾਰਡ ਆ, ਉਹਦੇ ਵਿੱਚ ਜਾ ਕੇ ਸੇਵ ਹੋ ਜੂਗੀ। ਇੱਕ ਵਾਰ ਆਪਾਂ ਜਾ ਕੇ ਚੈੱਕ ਵੀ ਕਰਾਂਗੇ ਇਹ ਜ਼ਰੂਰ ਵੀ ਆਪਣੀ ਉੱਥੇ ਜਾ ਕੇ ਸੇਵ ਹੋਈ ਆ ਜਾਂ ਨਹੀਂ ਹੋਈ ਜੀ। ਉਹਦੇ ਲਈ ਆਪਾਂ ਨੂੰ ਆਪਣਾ ਫਾਈਲ ਮੈਨੇਜਰ ਆਪਾਂ ਓਪਨ ਕਰਾਂਗੇ। ਆਪਣੇ ਫੋਨ ਦਾ ਆਪਾਂ ਸਭ ਤੋਂ ਪਹਿਲਾਂ ਫਾਈਲ ਮੈਨੇਜਰ ਨੂੰ ਓਪਨ ਕਰਾਂਗੇ ਜੀ। ਫਾਈਲ ਮੈਨੇਜਰ ਓਪਨ ਕਰਨ ਤੋਂ ਬਾਅਦ ਆਹ ਦੇਖ ਸਕਦੇ ਹੋ, ਇੱਥੇ ਆਪਾਂ ਆਪਣੀ ਉਹ ਦੇਖਦੇ ਹਾਂ ਵੀ ਫਾਈਲ ਇੱਧਰ ਆਈ ਹੈ ਜਾਂ ਨਹੀਂ ਆਈ। ਤੇ ਆ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਮੇਰੀ ਫਾਈਲ ਆ ਆ ਪਈ ਆ ਜ਼ੀਰੋ ਜ਼ੀਰੋ ਪੁਆਇੰਟ ਇੱਕ ਵਾਲੀ, ਆਹ ਫਾਈਲ ਮੇਰੀ ਇੱਧਰ ਆ ਗਈ। ਤੇ ਚਲੋ ਆਪਾਂ ਇਸ ਤੋਂ ਬਾਅਦ ਅਗਲਾ ਸਟੈਪ ਦੇਖਦੇ ਹਾਂ ਜੀ ਕੀ ਹੋਊ। ਅਗਲੇ ਸਟੈਪ ਲਈ ਆਪਣੇ ਜੀਮੇਲ ਤੇ ਕਲਿੱਕ ਕਰੋ। ਜੀਮੇਲ ਤੇ ਕਲਿੱਕ ਕਰਨ ਤੋਂ ਬਾਅਦ ਇਹਦੇ ਸਾਈਡ ਤੇ ਲੋਗੋ ਹੋਊਗਾ, ਇਹਦੇ ਉੱਪਰ ਜਾ ਕੇ ਕਲਿੱਕ ਕਰੋ ਜੀ। ਕਲਿੱਕ ਕਰਨ ਤੋਂ ਬਾਅਦ Manage your Google account, manage your Google account ਦੇ ਉੱਪਰ ਜਾ ਕੇ ਕਲਿੱਕ ਕਰੋ ਜੀ। ਹਾਂਜੀ ਦੋਸਤੋ, ਇਹਨੂੰ ਥੋੜ੍ਹਾ ਜਿਹਾ ਤੁਸੀਂ ਸਕਰੋਲ ਕਰਨਾ, ਇਹਦੇ ਉੱਤੇ ਪੀਪਲ ਸ਼ੇਅਰਿੰਗ ਦਾ ਇੱਕ ਆਪਸ਼ਨ ਮਿਲ ਜੂਗਾ, ਇਹਦੇ ਉੱਪਰ ਜਾ ਕੇ ਕਲਿੱਕ ਕਰ ਦਿਓ ਜੀ। ਕਲਿੱਕ ਕਰਨ ਤੋਂ ਬਾਅਦ ਨੀਚੇ ਆ ਜਾਓ, ਇੱਥੇ ਕੰਟੈਕਟ ਇਨਫੋ ਲਿਖਿਆ ਹੋਊਗਾ, ਇਹਨੂੰ ਜਾ ਕੇ ਇੱਕ ਵਾਰ ਚੈੱਕ ਕਰੋ ਵੀ ਤੁਹਾਡਾ ਇਹ ਔਨ ਆ ਜਾਂ ਆਫ ਆ ਜੀ। ਜ਼ਿਆਦਾਤਰ ਆਫ ਹੀ ਹੁੰਦਾ। ਇੱਕ ਵਾਰ ਇਹਦੇ ਉੱਪਰ ਜਾ ਕੇ ਕਲਿੱਕ ਕਰੋ ਤੇ ਇੱਥੇ ਜਾ ਕੇ ਤੁਸੀਂ ਇਹਨੂੰ ਦੇਖੋ ਜੀ, ਔਨ ਆ ਜਾਂ ਆਫ ਆ। ਜੇ ਆਫ ਆ ਤਾਂ ਇਹਨੂੰ ਜਾ ਕੇ ਔਨ ਕਰ ਦਿਓ। ਤੇ ਆਪਾਂ ਇੱਕ ਵਾਰ ਦੁਬਾਰਾ ਚੱਲਦੇ ਹਾਂ। ਦੁਬਾਰਾ ਚੱਲ ਕੇ ਇੱਥੇ ਕੰਟੈਕਟ ਲਿਖਿਆ ਹੋਇਆ ਨਾ ਜਿੱਥੇ, ਇਹਦੇ ਇਹਦੇ ਉੱਤੇ ਜਾ ਕੇ ਕਲਿੱਕ ਕਰਦੇ ਹਾਂ ਜੀ। ਇਹਦੇ ਉੱਪਰ ਜਾ ਕੇ ਕਲਿੱਕ ਕਰਨ ਤੋਂ ਬਾਅਦ ਨਾ ਤੁਹਾਡਾ ਇਹ ਓਪਨ ਹੋ ਜਾਊਗਾ। ਹਾਂਜੀ, ਓਪਨ ਹੋਣ ਤੋਂ ਬਾਅਦ ਤੁਹਾਡੇ ਸਾਹਮਣੇ ਐਵੇਂ ਆ ਜੂ। ਇਹਦੇ ਸਾਈਡ ਤੇ ਨਾ ਇੱਕ ਤਿੰਨ ਲਾਈਨਾਂ ਜਿਹੀਆਂ ਹੋਣਗੇ, ਇਹਦੇ ਉੱਪਰ ਜਾ ਕੇ ਕਲਿੱਕ ਕਰੋ ਤੇ ਕਨੈਕਟ ਦੇ ਉੱਪਰ ਕਲਿੱਕ ਕਰ ਦਿਓ ਜੀ। ਕਲਿੱਕ ਕਰਨ ਤੋਂ ਬਾਅਦ ਨਾ ਨੀਚੇ ਆ ਤੁਹਾਡੇ ਕ੍ਰੀਏਟ ਕੰਟੈਕਟ ਆ ਜਾਊਗਾ, ਇੱਕ ਆ ਜਾਊਗਾ ਇੰਪੋਰਟ। ਇੰਪੋਰਟ ਵਾਲੇ ਦੇ ਉੱਪਰ ਜਾ ਕੇ ਕਲਿੱਕ ਕਰੋ ਜੀ। ਕਲਿੱਕ ਕਰਨ ਤੋਂ ਬਾਅਦ ਨਾ ਸਾਹਮਣੇ ਇੱਥੇ ਸਿਲੈਕਟ ਫਾਈਲ ਆ ਜੂ, ਇਹਦੇ ਵਿੱਚ ਆ ਕੇ ਇੱਕ ਸਿਲੈਕਟ ਆਪਣੀ ਫਾਈਲ ਆ ਜਿਹੜੀ ਉਹ ਆਪਾਂ ਸੇਵ ਕਰੀ ਸੀ ਉੱਥੇ, ਉਹਨੂੰ ਸਿਲੈਕਟ ਕਰ ਲਓ। ਇੱਥੋਂ ਜਾ ਕੇ ਇਹਦੇ ਉੱਪਰ ਜਾ ਕੇ ਕਲਿੱਕ ਕਰਾਂਗੇ।
ਤੇ ਉਹ ਫਾਈਲ ਨੂੰ ਨਾ ਆਪਾਂ ਉੱਥੋਂ ਦੁਬਾਰਾ ਕਲਿੱਕ ਕਰਕੇ ਇਹਦੇ ਵਿੱਚ ਲੈ ਕੇ ਆਵਾਂਗੇ ਜੀ। ਲਓ ਜੀ, ਆਪਣੀ ਆਹ ਫਾਈਲ ਪਈ ਆ, ਉਹ ਆਪਾਂ ਇਹਦੇ ਉੱਪਰ ਜਾ ਕੇ ਕਲਿੱਕ ਕਰਾਂਗੇ। ਇਹ ਫਾਈਲ ਆਪਣੀ ਆ ਗਈ। ਹੁਣ ਇੱਥੇ ਇੰਪੋਰਟ ਵਾਲੇ ਤੇ ਕਲਿੱਕ ਕਰਕੇ ਤੇ ਆਹ ਦੇਖੋ ਜੀ, ਇੱਧਰ ਆਪਣੇ ਹੁਣ ਨੰਬਰ ਸਾਰੇ ਇੱਥੇ ਆਟੋਮੈਟਿਕ ਸਾਰੇ ਨੰਬਰ ਜਿੰਨੇ ਵੀ ਸੀ ਉਹ ਇੱਥੇ ਆ ਕੇ ਸੇਵ ਹੋ ਜਾਣਗੇ ਜੀ। ਆਹ ਦੇਖ ਸਕਦੇ ਹੋ ਜੀ, ਸਾਰੇ ਨੰਬਰ ਆ ਆਪਣੇ ਉਵੇਂ ਜਿਵੇਂ ਉਧਰ ਨੰਬਰ ਸੀ ਸਾਰੇ ਸਾਰੇ ਇੱਧਰ ਆ ਕੇ ਸੇਵ ਹੋ ਗਏ। ਜੇ ਕਦੇ ਵੀ ਤੁਹਾਡਾ ਕਦੇ ਫੋਨ ਗੁੰਮ ਹੋ ਜਾਂਦਾ ਜਾਂ ਕਦੇ ਵੀ ਕੋਈ ਹੋ ਜਾਂਦਾ, ਦੁਬਾਰਾ ਇਹਨਾਂ ਨੰਬਰਾਂ ਨੂੰ ਕਿਵੇਂ ਰੀਕਵਰ ਕਰ ਸਕਦੇ ਹੋ, ਉਹਦੇ ਲਈ ਦੱਸਦੇ ਹਾਂ। ਆਹ ਸਾਈਡ ਤੇ ਤਿੰਨ ਬਿੰਦੂਆਂ ਦੇ ਉੱਪਰ ਕਲਿੱਕ ਕਰੋ ਜੀ। ਆਹ ਤਿੰਨ ਲਾਈਨਾਂ ਜਿਹੜੀਆਂ ਬਣੀਆਂ ਹੋਈਆਂ ਨੇ, ਇਹਨਾਂ ਉੱਪਰ ਜਾ ਕੇ ਕਲਿੱਕ ਕਰ ਦੋਗੇ ਨਾ ਜਦੋਂ, ਹਾਂਜੀ, ਇਹ ਸਾਈਡ ਤੇ ਜਿਹੜੇ ਤਿੰਨ ਲਾਈਨਾਂ ਨੇ ਇਹਨਾਂ ਉੱਪਰ ਜਾ ਕੇ ਕਲਿੱਕ ਕਰੋ ਤੇ ਆਹ ਨੀਚੇ ਨਾ ਤੁਹਾਨੂੰ ਟਰਾਸ ਦਾ ਇੱਕ ਆਪਸ਼ਨ ਮਿਲ ਜੂਗਾ, ਇਹਦੇ ਉੱਪਰ ਜਾ ਕੇ ਕਲਿੱਕ ਕਰ ਦਿਓ ਜੀ। ਜਿੰਨੇ ਤੁਹਾਡੇ ਸਾਰੇ ਨੰਬਰ ਨੇ ਇਹਨਾਂ ਨੂੰ ਤੁਸੀਂ ਇੱਥੇ ਜਾ ਕੇ ਕਿਸੇ ਵੀ ਫੋਨ ਦੇ ਵਿੱਚ ਦੁਬਾਰਾ ਰੀਕਵਰ ਕਰ ਸਕਦੇ ਹੋ। ਆਪਣੇ ਜੀਮੇਲ ਦੇ ਰਾਹੀਂ ਦੁਬਾਰਾ ਕਿਸੇ ਵੀ ਫੋਨ ਦੇ ਵਿੱਚ ਜਾ ਕੇ ਰੀਕਵਰ ਕਰ ਸਕਦੇ ਹੋ। ਹੁਣ ਤੁਹਾਨੂੰ ਕੋਈ ਟੈਨਸ਼ਨ ਨਹੀਂ ਵੀ ਤੁਹਾਡੇ ਨੰਬਰ ਕਦੇ ਡਿਲੀਟ ਹੋ ਜਾਣਗੇ ਜੀ।